ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel Sonia Master Kitchen ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਨੀਰ ਬਟਰ ਮਸਾਲਾ। ਇਸ ਨੂੰ ਬਣਾਉਣ ਦਾ ਤਰੀਕਾ ਬਹੁਤ ਹੀ ਖਾਸ ਹੈ, ਕੋਈ ਜ਼ਿਆਦਾ ਔਖਾ ਨਹੀਂ ਹੈ। ਜੇ ਆਪ ਸਭ ਦੇ ਘਰ ਵਿੱਚ ਕੋਈ ਵੀ ਗੈਸਟ ਆਉਂਦਾ ਹੈ ਤਾਂ ਤੁਹਾਨੂੰ ਪਨੀਰ ਦੀ ਸਬਜ਼ੀ ਬਾਹਰ ਤੋਂ ਲਿਆਉਣ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਇਸ ਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਤਿਆਰ ਕਰ ਸਕਦੇ ਹੋ ਅਤੇ ਜੇ ਇਸ ਤਰ੍ਹਾਂ ਦੀ ਬਣਾਉਂਗੇ ਤਾਂ ਬਹੁਤ ਹੀ ਟੇਸਟੀ ਬਣੇਗੀ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅੱਧਾ ਕਿਲੋ ਲਿਆ ਹੈ ਆਪਾਂ ਪਨੀਰ। ਇੱਕ ਪਾਸੇ ਤੜਕੇ ਲਈ ਲਏ ਹਨ ਪਿਆਜ਼, ਟਮਾਟਰ, ਅਦਰਕ, ਹਰੀਆਂ ਮਿਰਚਾਂ ਔਰ ਲਸਣ, ਅਤੇ ਇੱਕ ਪਾਸੇ ਆਪਾਂ ਰੋਸਟ ਕਰਨ ਲਈ ਲਿਆ ਹੈ ਦੋ ਸ਼ਿਮਲਾ ਮਿਰਚਾਂ, ਦੋ ਪਿਆਜ਼। ਹੁਣ ਆਪਾਂ ਸਾਰੇ ਮਟੀਰੀਅਲ ਨੂੰ ਚਾਰ ਚਾਰ ਹਿੱਸਿਆਂ ਵਿੱਚ ਕੱਟ ਲਿਆ ਹੈ ਅਤੇ ਆਪਾਂ ਪਨੀਰ ਦੇ ਕਿਊਬਸ ਵੀ ਵੱਡੇ ਵੱਡੇ ਕੱਟ ਲਏ ਹਨ, ਸ਼ਿਮਲਾ ਮਿਰਚ ਔਰ ਪਿਆਜ਼। ਅਤੇ ਇੱਕ ਪਾਸੇ ਆਪਾਂ ਲਿਆ ਹੈ ਇੱਕ ਕੌਲੀ ਦਹੀਂ, ਬਟਰ, ਸੁੱਕੀਆਂ ਲਾਲ ਮਿਰਚਾਂ, ਤੇਜ਼ ਪੱਤਾ, ਜੀਰਾ, ਕਾਲੀਆਂ ਮਿਰਚਾਂ, ਵੱਡੀ ਇਲਾਇਚੀ। ਆਓ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਐਡ ਕਰਾਂਗੇ ਸਰਸੋਂ ਦਾ ਤੇਲ। ਇਸ ਨੂੰ ਆਪਾਂ ਥੋੜ੍ਹਾ ਜਿਹਾ ਹੀ ਐਡ ਕਰਾਂਗੇ ਤਾਂ ਜੋ ਇਸ ਵਿੱਚ ਸਾਡੇ ਪਿਆਜ਼, ਟਮਾਟਰ ਔਰ ਲਸਣ, ਅਦਰਕ ਸਾਰਾ ਮਟੀਰੀਅਲ ਰੋਸਟ ਹੋ ਜਾਏ ਅਤੇ ਇਸ ਨੂੰ ਪੂਰੀ ਤਰ੍ਹਾਂ ਆਪਾਂ ਗਰਮ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਸਾਡਾ ਤੇਲ ਹਲਕਾ ਹਲਕਾ ਗਰਮ ਹੋ ਚੁੱਕਿਆ ਹੈ ਅਤੇ ਹੁਣ ਨਾਲ ਦੀ ਨਾਲ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਲਸਣ। ਸਭ ਤੋਂ ਪਹਿਲਾਂ ਐਡ ਕਰਾਂਗੇ ਲਸਣ, ਅਦਰਕ, ਹਰੀਆਂ ਮਿਰਚਾਂ ਅਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਆਪਣੇ ਪਿਆਜ਼। ਪਿਆਜ਼ਾਂ ਨੂੰ ਆਪਾਂ ਵੱਡਾ ਵੱਡਾ ਕੱਟ ਲਿਆ ਸੀ, ਮੀਨਸ ਕਿ ਇੱਕ ਪਿਆਜ਼ ਦੇ ਆਪਾਂ ਚਾਰ ਹਿੱਸੇ ਕਰ ਲਏ ਸੀ ਅਤੇ ਇਸੇ ਤਰ੍ਹਾਂ ਆਪਾਂ ਟਮਾਟਰ ਨੂੰ ਕੱਟਿਆ ਹੈ। ਹੁਣ ਇਸ ਨੂੰ ਵੀ ਆਪਾਂ ਇਸ ਵਿੱਚ ਐਡ ਕਰ ਦੇਵਾਂਗੇ। ਇਸ ਨੂੰ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਹਿਲਾ ਦੇਵਾਂਗੇ। ਘੱਟੋ ਘੱਟ ਹੁਣ ਆਪਾਂ ਇਸ ਨੂੰ 5 ਕੁ ਮਿੰਟ ਸੇਕ ਲਗਾਵਾਂਗੇ। ਇਸ ਨੂੰ ਹਲਕਾ ਹਲਕਾ ਆਪਾਂ ਤੇਲ ਵਿੱਚ ਰੋਸਟ ਕਰ ਲਵਾਂਗੇ ਅਤੇ ਸਭ ਤੋਂ ਪਹਿਲਾਂ ਇਸ ਵਿੱਚ ਇੱਕ ਚਮਚ ਐਡ ਕੀਤਾ ਹੈ ਆਪਾਂ ਨਮਕ ਦਾ, ਤਾਂ ਜੋ ਸਾਡੇ ਟਮਾਟਰ ਥੋੜ੍ਹੇ ਜਿਹੇ ਜਲਦੀ ਭੁੱਜ ਜਾਣ।
ਸਾਡੇ ਪਿਆਜ਼ ਔਰ ਟਮਾਟਰ ਭੁੱਜਦਿਆਂ ਨੂੰ 5 ਮਿੰਟ ਹੋ ਚੁੱਕੇ ਹਨ ਤੇ ਆਪਾਂ ਦੇਖ ਸਕਦੇ ਹਾਂ, ਸਾਡੇ ਟਮਾਟਰ ਔਰ ਪਿਆਜ਼ ਹਲਕੇ ਹਲਕੇ ਪੱਕ ਚੁੱਕੇ ਹਨ। ਹੁਣ ਆਪਾਂ ਇਸ ਨੂੰ ਮਿਕਸੀ ਵਿੱਚ ਗ੍ਰਾਈਂਡ ਕਰਾਂਗੇ ਤੇ ਆਪਾਂ ਆਪਣੇ ਗੈਸ ਨੂੰ ਪਹਿਲਾਂ ਬੰਦ ਕਰ ਦੇਵਾਂਗੇ ਤਾਂ ਜੋ ਛਿੱਟਾ ਆਪਣੇ ਉੱਪਰ ਨਾ ਪੈ ਜਾਏ। ਜੇ ਤੁਸੀਂ ਇਸ ਤਰ੍ਹਾਂ ਦੀ ਸਬਜ਼ੀ ਘਰ ਵਿੱਚ ਕਿਸੇ ਵੀ ਗੈਸਟ ਆਉਣ 'ਤੇ ਬਣਾ ਕੇ ਦੇਵੋਗੇ ਤਾਂ ਤੁਹਾਡੇ ਗੈਸਟ ਬਹੁਤ ਹੀ ਪਸੰਦ ਕਰਨਗੇ ਤੇ ਹਰ ਵਾਰ ਇੱਦਾਂ ਹੀ ਕਹਿਣਗੇ ਵੀ ਸਾਨੂੰ ਉਹੀ ਸਬਜ਼ੀ ਬਣਾ ਕੇ ਖਿਲਾਓ। ਤੁਸੀਂ ਦੇਖ ਸਕਦੇ ਹੋ, ਸਾਡਾ ਮਸਾਲਾ ਗ੍ਰਾਈਂਡ ਹੋ ਚੁੱਕਿਆ ਹੈ ਤੇ ਉਸੇ ਕੜਾਹੀ ਵਿੱਚ ਆਪਾਂ ਥੋੜ੍ਹਾ ਜਿਹਾ ਐਡ ਕਰਾਂਗੇ ਸਰਸੋਂ ਦਾ ਤੇਲ, ਕਿਉਂਕਿ ਹੁਣ ਆਪਾਂ ਇਸ ਵਿੱਚ ਤੜਕਾ ਲਗਾਵਾਂਗੇ। ਤੇਲ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਸਭ ਤੋਂ ਪਹਿਲਾਂ ਤੇਜ਼ ਪੱਤਾ, ਸੁੱਕੀਆਂ ਲਾਲ ਮਿਰਚਾਂ, ਕਾਲੀਆਂ ਮਿਰਚਾਂ ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਆਪਣਾ ਜੀਰਾ। ਤੇ ਇਸ ਨੂੰ ਆਪਾਂ ਹਿਲਾ ਦੇਵਾਂਗੇ ਤੇ ਥੋੜ੍ਹਾ ਜਿਹਾ ਐਡ ਕਰਾਂਗੇ ਆਪਾਂ ਇਸ ਵਿੱਚ ਅਦਰਕ ਲਸਣ ਦਾ ਪੇਸਟ ਤੇ ਅਸੀਂ ਇਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਹਿਲਾ ਦੇਵਾਂਗੇ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕੀਤਾ ਹੈ ਆਪਣਾ ਮਸਾਲੇ ਦਾ ਪੇਸਟ, ਜੋ ਆਪਾਂ ਮਿਕਸੀ ਵਿੱਚ ਗ੍ਰਾਈਂਡ ਕੀਤਾ ਸੀ। ਤੁਸੀਂ ਗੈਸ ਨੂੰ ਸਿਮ ਕਰ ਲੈਣਾ ਹੈ ਤਾਂ ਜੋ ਸਾਡੇ ਉੱਪਰ ਛਿੱਟਾ ਨਾ ਲੱਗ ਜਾਏ। ਇਸੇ ਤਰ੍ਹਾਂ ਆਪਾਂ ਇਸ ਨੂੰ 10 ਤੋਂ 15 ਮਿੰਟ ਲਈ ਮਸਾਲੇ ਨੂੰ ਭੁੰਨ ਲੈਣਾ ਹੈ, ਜਿੰਨਾ ਟਾਈਮ ਸਾਡਾ ਮਸਾਲਾ ਤੇਲ ਨਾ ਛੱਡ ਜਾਏ। ਤੁਸੀਂ ਦੇਖ ਸਕਦੇ ਹੋ, ਸਾਡਾ ਮਸਾਲਾ ਹੌਲੀ ਹੌਲੀ ਪੱਕਣਾ ਸ਼ੁਰੂ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਆਪਣੇ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ। ਨਮਕ ਆਪਾਂ ਆਪਣੇ ਹਿਸਾਬ ਨਾਲ ਹੀ ਐਡ ਕਰਨਾ ਹੈ, ਕਿਉਂਕਿ ਆਪਾਂ ਨਮਕ ਪਹਿਲਾਂ ਵੀ ਐਡ ਕਰ ਲਿਆ ਸੀ। ਇਸੇ ਕਰਕੇ ਆਪਾਂ ਇਸ ਵਿੱਚ ਇੱਕ ਚਮਚ ਨਮਕ ਦਾ ਐਡ ਕੀਤਾ ਹੈ ਤੇ ਨਾਲ ਦੀ ਨਾਲ ਅੱਧਾ ਚਮਚ ਐਡ ਕੀਤਾ ਹੈ ਲਾਲ ਮਿਰਚ ਦਾ। ਤੁਸੀਂ ਆਪਣੇ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ, ਜਿੰਨੀ ਤੁਸੀਂ ਮਿਰਚ ਖਾਣੀ ਪਸੰਦ ਕਰਦੇ ਹੋ। ਤੇ ਨਾਲ ਦੀ ਨਾਲ ਇੱਕ ਚਮਚ ਆਪਾਂ ਇਸ ਵਿੱਚ ਐਡ ਕੀਤਾ ਹੈ ਹਲਦੀ ਦਾ। ਤੇ ਨਾਲ ਦੀ ਨਾਲ ਇਸ ਵਿੱਚ ਆਪਾਂ ਐਡ ਕਰਾਂਗੇ ਗਰਮ ਮਸਾਲਾ।
ਤੇ ਨਾਲ ਦੀ ਨਾਲ ਇਸ ਵਿੱਚ ਥੋੜ੍ਹਾ ਜਿਹਾ ਆਪਾਂ ਐਡ ਕਰਾਂਗੇ ਕੜਾਹੀ ਪਨੀਰ ਮਸਾਲਾ। ਤੁਸੀਂ ਚਾਹੋ ਤਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਆਪਾਂ ਇਸ ਵਿੱਚ ਐਡ ਕਰਾਂਗੇ ਕਿਚਨ ਕਿੰਗ ਮਸਾਲਾ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਆਪਾਂ ਇਸ ਨੂੰ ਉਦੋਂ ਤੱਕ ਭੁੰਨ ਲਵਾਂਗੇ ਜਦੋਂ ਤੱਕ ਸਾਡਾ ਮਸਾਲੇ ਚੰਗੀ ਤਰ੍ਹਾਂ ਮਿਕਸ ਨਾ ਹੋ ਜਾਣ ਤੇ ਸਾਡਾ ਇਹ ਮਸਾਲਾ ਵੀ ਤੇਲ ਨਾ ਛੱਡ ਜਾਏ। ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਮਿਕਸ ਕਰ ਦਿੱਤਾ ਹੈ। ਹੁਣ ਆਪਾਂ ਇਸ ਵਿੱਚ ਐਡ ਕੀਤਾ ਹੈ ਬਟਰ ਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਇਹ ਪ੍ਰੋਪਰ ਤਰੀਕੇ ਦੇ ਨਾਲ ਵਿੱਚ ਮਿਕਸ ਹੋ ਜਾਏ। ਇੱਕ ਪਾਸੇ ਆਪਾਂ ਕੜਾਹੀ ਰੱਖ ਦਿੱਤੀ ਹੈ। ਹੁਣ ਆਪਾਂ ਇਸ ਵਿੱਚ ਇੱਕ ਬਟਰ ਦਾ ਕਿਊਬਸ ਪਾਵਾਂਗੇ, ਕਿਉਂਕਿ ਹੁਣ ਆਪਾਂ ਇਸ ਵਿੱਚ ਆਪਣੇ ਸ਼ਿਮਲਾ ਮਿਰਚ, ਪਨੀਰ ਔਰ ਪਿਆਜ਼ਾਂ ਨੂੰ ਹਲਕਾ ਹਲਕਾ ਰੋਸਟ ਕਰਨਾ ਹੈ। ਪਹਿਲਾਂ ਆਪਾਂ ਇਸ ਵਿੱਚ ਐਡ ਕਰਾਂਗੇ ਆਪਣਾ ਪਨੀਰ, ਜੋ ਆਪਾਂ ਛੋਟੇ ਛੋਟੇ ਕਿਊਬਸ ਵਿੱਚ ਕੱਟ ਲਿਆ ਸੀ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ 3 ਤੋਂ 4 ਮਿੰਟ ਤੱਕ ਇਸ ਨੂੰ ਆਪਾਂ ਬਟਰ ਵਿੱਚ ਹਲਕਾ ਹਲਕਾ ਰੋਸਟ ਕਰਾਂਗੇ, ਕਿਉਂਕਿ ਇਸ ਦੇ ਨਾਲ ਟੇਸਟ ਬਹੁਤ ਹੀ ਵਧੀਆ ਆਵੇਗਾ। ਤੇ ਜੇ ਤੁਸੀਂ ਇਸ ਢੰਗ ਦੀ ਸਬਜ਼ੀ ਬਣਾਓਗੇ ਤਾਂ ਤੁਹਾਡਾ same to same taste restaurant ਵਾਲੇ ਪਨੀਰ ਵਾਲਾ ਆਵੇਗਾ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕੀਤੇ ਹਨ ਪਿਆਜ਼ ਵੀ। ਆਪਾਂ 2 ਤੋਂ 3 ਮਿੰਟ ਤੱਕ ਹਲਕਾ ਹਲਕਾ ਰੋਸਟ ਕਰ ਲਵਾਂਗੇ, ਜਿੰਨਾ ਟਾਈਮ ਇਹ ਸਾਡੇ ਪਿਆਜ਼ ਹਲਕੇ ਹਲਕੇ ਬਰਾਊਨ ਨਹੀਂ ਹੋ ਜਾਂਦੇ। ਤੇ ਇਸੇ ਤਰ੍ਹਾਂ ਆਪਾਂ ਸ਼ਿਮਲਾ ਮਿਰਚ ਨੂੰ ਵੀ ਰੋਸਟ ਕਰ ਲਵਾਂਗੇ। ਇਸ ਨੂੰ ਤੁਸੀਂ ਜ਼ਿਆਦਾ ਵੀ ਨਹੀਂ ਪਕਾਉਣਾ, ਸਿਰਫ ਘੱਟੋ ਘੱਟ 3-4 ਮਿੰਟ ਹੀ ਸਾਰਿਆਂ ਨੂੰ ਰੋਸਟ ਕਰਨਾ ਹੈ। ਤੁਸੀਂ ਦੇਖ ਸਕਦੇ ਹੋ, ਸਾਡੇ ਸ਼ਿਮਲਾ ਮਿਰਚ, ਪਨੀਰ ਔਰ ਪਿਆਜ਼ ਰੋਸਟ ਹੋ ਚੁੱਕੇ ਹਨ। ਹੁਣ ਆਪਾਂ ਕਲਰ ਦੇ ਲਈ ਥੋੜ੍ਹਾ ਜਿਹਾ ਐਡ ਕਰਾਂਗੇ ਹਲਦੀ, ਅੱਧਾ ਚਮਚ, ਤਾਂ ਜੋ ਸਾਡੇ ਪਨੀਰ ਨੂੰ ਕਲਰ ਆ ਜਾਏ। ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕੀਤਾ ਹੈ। ਤੁਸੀਂ ਚਾਹੋ ਤਾਂ ਇਸ ਵਿੱਚ ਨਮਕ ਵੀ ਐਡ ਕਰ ਸਕਦੇ ਹੋ। ਆਪਾਂ ਨਮਕ ਇਸੇ ਲਈ ਨਹੀਂ ਐਡ ਕੀਤਾ ਕਿਉਂਕਿ ਆਪਾਂ ਤੜਕੇ ਦੇ ਵਿੱਚ ਪਾ ਦਿੱਤਾ ਹੈ। ਤੇ ਥੋੜ੍ਹੀ ਜਿਹੀ ਆਪਾਂ ਇਸ ਵਿੱਚ ਐਡ ਕੀਤੀ ਹੈ ਕਸਤੂਰੀ ਮੇਥੀ।
ਇਸ ਨੂੰ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਮਿਕਸ ਕਰ ਦੇਵਾਂਗੇ ਤਾਂ ਜੋ ਸਾਡੀ ਹਲਦੀ ਸਾਰੇ ਪਨੀਰ ਨਾਲ ਮਿਕਸ ਹੋ ਜਾਏ। ਹੁਣ ਇੱਕ ਪਾਸੇ ਸਾਡਾ ਮਸਾਲਾ ਵੀ ਬਣ ਚੁੱਕਿਆ ਹੈ ਅਤੇ ਹੁਣ ਆਪਾਂ ਇਸ ਵਿੱਚ ਘੱਟੋ ਘੱਟ ਅੱਧਾ ਗਲਾਸ ਐਡ ਕਰਾਂਗੇ ਪਾਣੀ ਦਾ, ਤਾਂ ਜੋ ਇਸ ਦੀ ਗਰੇਵੀ ਪਤਲੀ ਹੋ ਜਾਏ ਔਰ ਸਾਡਾ ਮਸਾਲਾ ਵੀ ਚੰਗੀ ਤਰ੍ਹਾਂ ਭੁੱਜ ਜਾਏ। ਅਤੇ ਇਸੇ ਤਰ੍ਹਾਂ ਆਪਾਂ ਪਾਣੀ ਐਡ ਕਰਨ ਤੋਂ ਬਾਅਦ ਇਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਹਿਲਾ ਦੇਵਾਂਗੇ। ਇਸ ਨੂੰ ਆਪਾਂ ਪਹਿਲਾਂ ਪੂਰੀ ਤਰ੍ਹਾਂ ਉਬਾਲਾ ਦਵਾਉਣਾ ਹੈ। ਪੂਰੀ ਤਰ੍ਹਾਂ ਉਬਾਲਾ ਆ ਚੁੱਕਿਆ ਹੈ ਅਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਅੱਧੀ ਕੌਲੀ ਐਡ ਕੀਤੀ ਹੈ ਦਹੀਂ ਦੀ। ਇਸ ਦੇ ਨਾਲ ਟੇਸਟ ਬਹੁਤ ਹੀ ਵਧੀਆ ਆਵੇਗਾ। ਅਸੀਂ ਇਸ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਤੇ ਇਸ ਨੂੰ ਵੀ ਆਪਾਂ 3 ਤੋਂ 4 ਮਿੰਟ ਤੱਕ ਪਕਾ ਲਵਾਂਗੇ ਤਾਂ ਜੋ ਸਾਡਾ ਦਹੀਂ ਵੀ ਸਾਡੀ ਸਬਜ਼ੀ ਵਿੱਚ ਚੰਗੀ ਤਰ੍ਹਾਂ ਪੱਕ ਜਾਏ, ਵੀ ਸਾਡਾ ਦਹੀਂ ਕੱਚਾ ਨਾ ਰਹਿ ਜਾਏ। ਸਾਡਾ ਮਸਾਲਾ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਸ਼ਿਮਲਾ ਮਿਰਚ ਔਰ ਪਨੀਰ, ਜੋ ਆਪਾਂ ਪਹਿਲਾਂ ਤੋਂ ਹੀ ਰੋਸਟ ਕਰਕੇ ਰੱਖਿਆ ਸੀ। ਹੁਣ ਅਸੀਂ ਸਾਰੇ ਨੂੰ ਇਸ ਵਿੱਚ ਐਡ ਕਰ ਦੇਵਾਂਗੇ। ਪੂਰੀ ਤਰ੍ਹਾਂ ਐਡ ਕਰਨ ਤੋਂ ਬਾਅਦ ਆਪਾਂ ਇਸ ਨੂੰ ਪੂਰੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਚੰਗੀ ਤਰ੍ਹਾਂ ਮਿਕਸ ਹੋ ਜਾਏ ਔਰ ਸਾਡੀ ਗਰੇਵੀ ਵੀ ਬਹੁਤ ਹੀ ਵਧੀਆ ਬਣ ਜਾਏ। ਇਸੇ ਤਰ੍ਹਾਂ ਆਪਾਂ ਇਸ ਨੂੰ 5 ਕੁ ਮਿੰਟ ਹੋਰ ਸੇਕ ਲਗਾਵਾਂਗੇ। ਆਪਾਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਪੱਕ ਜਾਏ। ਆਓ ਆਪਾਂ ਇਸ ਨੂੰ ਚੈੱਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਸਾਡਾ ਪਨੀਰ ਬਟਰ ਮਸਾਲਾ ਪੂਰੀ ਤਰ੍ਹਾਂ ਬਣ ਚੁੱਕਿਆ ਹੈ ਅਤੇ ਆਪਾਂ ਗੈਸ ਨੂੰ ਵੀ ਬੰਦ ਕਰ ਦਿੱਤਾ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਹਰਾ ਧਨੀਆ।
ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਹੈ ਤੇ ਕਿੰਨੀ ਵਧੀਆ ਬਣੀ ਹੈ। ਜੇ ਆਪ ਸਭ ਨੂੰ ਮੇਰੀ ਇਹ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਘਰ ਵਿੱਚ ਵੀ ਜ਼ਰੂਰ ਟਰਾਈ ਕਰਨਾ। ਤੁਸੀਂ ਇਸ ਨੂੰ ਪਰੌਂਠਿਆਂ ਦੇ ਨਾਲ, ਨਾਨ ਦੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹੋ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਸਰਵ ਕਰ ਲਵਾਂਗੇ। ਜੇ ਆਪ ਸਭ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।